ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਤਿੰਨ ਐਨੀਮਲ ਬਾਈ ਕੋਲ ਸੇਲ ਆ, ਇੱਕ M29 ਦਾ ਕੱਟਾ ਜੀ, ਤੋਕੜ-ਗੱਬਣ ਮੱਝ ਤੇ ਤਾਜੀ ਸੂਈ ਮੱਝ, ਬਹੁਤ ਸੋਹਣੀ ਝੋਟੀ ਆ ਜੀ। ਜਾਣਕਾਰੀ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕ੍ਰਿਸ਼ਨ ਸਿੰਘ ਜੀ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9417507075।
ਠੀਕ ਆ ਜੀ, ਤਿੰਨ ਐਨੀਮਲ ਸੇਲ। ਆਪਾਂ ਇਸੇ ਝੋਟੀ ਤੋਂ ਸ਼ੁਰੂ ਕਰ ਲਾਂਗੇ ਪਹਿਲਾਂ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ 2 ਮਹੀਨਿਆਂ ਦੀ ਸੂਈ ਦੀ ਆ।
ਤੇ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਪਹਿਲੇ ਸੂਏ।
ਪਹਿਲੇ ਸੂਏ ਸੂਈ ਆ।
ਹਾਂ, ਦੰਦੋਂ ਚੌਗੀ ਹੋ ਗਈ ਕੋਈ ਆਪਾਂ।
ਦੰਦੋਂ ਜੀ? ਮੂੰਹ ਤੋਂ ਚਾਰ ਦੰਦ ਆ ਬਾਈ ਕਹਿੰਦਾ ਵੇਖੀ ਨਹੀਂ।
ਚੱਲ ਤਾਂ ਵੇਖ ਲਈ।
ਤੇ ਮਗਰ ਬੱਚਾ ਕੀ ਹੈ ਜੀ?
ਕੱਟਾ।
ਮਗਰ ਕੱਟਾ। 2 ਮਹੀਨਿਆਂ ਦੀ ਸੂਈ ਤੇ AI ਵਗੈਰਾ ਬਾਈ ਕੋਈ ਨਹੀਂ ਹੋਈ ਜੀ।
ਨਹੀਂ ਨਹੀਂ, ਕੋਈ ਨਹੀਂ ਨਹੀਂ।
ਤੇ ਕਿੰਨਾ ਦੁੱਧ ਨੈਟ ਤਿਆਰ ਹੈ ਜੀ?
ਨੈਟ ਬਈ 10.5 ਲੀਟਰ ਤਿਆਰ ਆ।
ਤਿਆਰ ਹੈ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਦੋ ਟਾਈਮ, ਚਾਰ ਟਾਈਮ।
ਚਵਾਈ ਕਰਦੇ ਆਪਣੇ ਘਰੇ ਵਧੀਆ
ਤੇ ਥਣਾ ਥੁਣਾ ਦੀ ਬਾਈ ਕੋਈ
ਜਮਾ ਓਕੇ, ਬਹੁਤ ਪੋਲੀ ਧਾਰ ਆ ਯਾਰ ਜਮਾ ਜਮਾ ਯਾਰ, ਦੋ ਟਾਈਮ ਤੇ ਹੋਵੇ, ਤਿੰਨ ਟਾਈਮ ਤੇ ਹੋਵੇ ਯਾਰ।
ਕੋਈ ਭੂਰ ਛਿੱਟਾ ਨਹੀਂ, ਠੀਕ ਹੈ ਜੀ। ਤੇ 10.5 ਕਿਲੋ ਨੈਟ ਤਿਆਰ ਹੋ, ਤੋਰ ਕੇ ਦਿਖਾ ਦਿਓ ਜੀ।
ਹਾਂ।
ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂਈ ਆ, ਬਹੁਤ ਸ਼ੌਕੀਨ ਝੋਟੀ ਆ ਜੀ, ਮਗਰ ਬੱਚਾ ਕੱਟਾ। 2 ਮਹੀਨੇ ਬਾਈ ਦੱਸਦਾ ਸੂਈ ਨੂੰ ਹੋ ਗਏ ਆ, 10.5 ਕਿਲੋ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਬਾਕੀ ਜਾਤ ਬਰੀਡ ਦੀ ਬਹੁਤ ਚੰਗੀ ਆ ਜੀ ਝੋਟੀ, ਪੂਛ ਚੈੱਕ ਕਰ ਸਕਦੇ ਹੋ, ਥੱਲੇ ਲੱਗਦੀ ਆ। ਕੱਦ ਕਾਠ ਦੀ, ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਬੋਡੀ weight ਦੀ। ਤੇ ਬਾਈ ਸੱਜਰ ਨੇ ਕਿੰਨਾ ਦੁੱਧ ਦਿੱਤਾ ਨੇ?
ਹੈਂ ਬਾਈ ਸੱਚੀ ਵੀ 2 ਮਹੀਨੇ ਹੋ 11 ਕਿੱਲਾ ਬਸ 10 ਕਿਲੋ ਘੱਟ।
ਸੱਜਰ ਨੇ ਕਿੰਨਾ ਦੁੱਧ ਦਿੱਤਾ? ਠੀਕ ਆ, 11-12 ਕਿਲੋ ਬਾਈ ਦੁੱਧ ਦੱਸਦਾ ਕਿ ਸੱਜਰ ਨੇ ਦਿੱਤਾ ਗਾ। ਬਾਕੀ ਪਹਿਲਣ ਝੋਟੀ ਆ, 11-12 ਕਿਲੋ ਦੁੱਧ ਝੋਟੀ ਨੂੰ ਬਹੁਤ ਹੁੰਦਾ ਪਹਿਲਣ ਨੂੰ। ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਐਨ ਨਿਖੜਵੇਂ,
ਪੋਲੀ ਬਹੁਤ ਆ ਚਵਾਈ ਦੀ, ਚਵਾਈ ਦੀ ਪੋਲੀ ਬਹੁਤ ਆ ਚੰਗੀ ਹੈ, ਬਹੁਤ ਪੋਲੀ ਆ।
ਜਮਾ ਬੋਲੀ ਆ ਜੀ। ਠੀਕ ਆ, ਬਾਈ ਕਹਿੰਦਾ ਚਵਾਈ ਦੀ ਇੱਕ ਨੰਬਰ ਆ, ਬਹੁਤ ਪੋਲੀ ਆ, ਕੋਈ ਭੂਰ ਛਿੱਟਾ ਨਹੀਂ, ਬੇਫਿਕਰ ਹੋ ਕੇ ਬਾਈ ਆ ਜਾਓ, ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ ਗਾ। ਇੱਕ ਨੰਬਰ ਚਵਾਈ ਆ ਤੇ ਬਾਈ ਸੀਲ ਤਾਂ
ਹਾਂ, ਪੂਰੀ ਆਪਣੇ ਹਰਿਆਣੇ ਦੀ ਕੱਟੀ ਆ ਇਹ, ਮੱਝ ਮਗਰ ਆਈ ਸੀ।
ਠੀਕ ਹੈ। ਠੀਕ ਆ ਜੀ, ਝੋਟੀ ਵਾਕਈ ਸੋਹਣੀ ਆ। ਬਾਕੀ ਪਿੱਠ ਪੂਰਾ ਚੌੜਾ, ਕਾਗਜ਼ੀ ਪਿੰਡੇ ਦੀ ਆ।
ਬੰਦ ਜਿਹਾ ਦੇ
ਹਵਾਨਾ ਚੈੱਕ ਕਰ ਲਓ ਜੀ, ਬਹੁਤ ਸੋਹਣਾ। ਅਗਲੇ ਸੂਏ ਵਾਸਤੇ ਚੰਗੀ ਸੇਵਾ ਗੌਰ ਹੋ ਜੇ ਤਾਂ ਫੁੱਲ ਦੁੱਧ ਦੇ ਦੂਗੀ ਜੀ। ਤੇ ਮੁੱਲ ਬਾਈ ਇਹਦਾ?
ਇਹਦਾ 85,000 ਦੀ ਦੇ ਦੇ, ਮਾੜਾ ਮੋਟਾ ਕਰ।
ਮਾਨਤਾਨ ਹੋ ਜੂਗਾ ਜੀ। 85,000 ਰੁਪਈਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਹੋ ਜੂਗਾ ਜਿਹੜਾ ਵੀਰ ਚੱਲ ਕੇ ਆਊ। ਸਿੰਗ ਸੁੰਗ ਬਹੁਤ ਸੋਹਣਾ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਘ ਆ ਜੀ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ। 2 ਨੰਬਰ ਤੋਕੜ-ਗੱਬਣ, ਇਹਦੀ ਕੀ ਡਿਟੇਲ ਆ?
ਇਹ ਵੀਰੇ 5 ਮਹੀਨੇ ਹੋ ਗਏ ਨਾ ਸੂਈ ਨੂੰ।
ਠੀਕ ਆ ਜੀ।
ਤੇ 45 ਦਿਨਾਂ ਦੀ ਗੱਭਣ।
ਗੱਭਣ ਚੈੱਕ ਪਾਸ ਆ ਜੀ।
ਚੈੱਕ ਪਾਸ।
ਅੱਛਾ, ਸਕੈਨ ਹੋ ਸਕਦੀ ਹੈ, ਚੈੱਕ ਨਹੀਂ ਜਾਣੀ।
ਹਾਂ, ਆਪਣੀ ਤਾਂ ਗਰੰਟੀ ਆ ਯਾਰ।
ਠੀਕ ਹੈ ਜੀ।
ਆਪਾਂ ਲੈ ਜਾਂਗੇ, ਇੱਕੋ ਸੌਦਾ ਹੋ ਗਿਆ।
ਠੀਕ ਹੈ ਜੀ।
ਸਕੈਨ ਕਰਾ ਦਿਆਂਗੇ, ਜੇ ਗੱਭਣ ਨਿਕਲੀ ਤਾਂ ਅਗਲੇ ਦਾ ਖਰਚਾ, ਉਹ ਖਾਲੀ ਨਿਕਲੀ।
ਠੀਕ ਹੈ ਜੀ।
ਠੀਕ ਹੈ ਨਾ?
ਬਾਈ ਕਹਿੰਦਾ ਆਪਣੇ ਗਿੱਲੀ ਸਾਰਿਆਂ ਨੂੰ ਪਤਾ ਹੀ ਆ, ਸਕੈਨ ਕਰਦੇ ਆ ਕਿਉਂਕਿ ਉੱਥੇ ਪਸ਼ੂਆਂ ਦਾ ਹੌਸਪੀਟਲ ਆ। ਬਾਈ ਕਹਿੰਦਾ ਆਪਣੀ ਗਾਰੰਟੀ ਆ ਗੱਭਣ ਦੀ 45 ਦਿਨਾਂ ਦੀ, ਇੱਥੋਂ ਲੈ ਜਾਂਗੇ, ਜਿਹੜਾ ਵੀ ਲਊਗਾ ਮਾਲਕ ਦੇ ਸਾਹਮਣੇ ਚੈੱਕ ਕਰਵਾ ਦਾਂਗੇ। ਜੇ ਤਾਂ ਬਾਈ ਕਹਿੰਦਾ ਗੱਭਣ ਨਿਕਲ ਗਈ ਤਾਂ ਫੀਸ ਉਹਨਾਂ ਨੂੰ ਪੇ ਕਰਨੀ ਪਊਗੀ, ਜੇ ਖਾਲੀ ਨਿਕਲ ਗਈ ਤਾਂ ਭੂੰਡੀ ਦਾ ਕਿਰਾਇਆ ਤੇ ਫੀਸ ਸਾਰੀ ਬਾਈ ਕਹਿੰਦਾ ਮੈਂ ਦੇਊਗਾ, ਤੇ ਆਪਦਾ ਕੋਈ ਸੌਦਾ ਵੀ ਬੰਦਾ ਕੈਂਸਲ ਕਰ ਸਕਦਾ ਹੈ।
ਸਣੇ ਕਰਾਇਆ।
ਯਾਨੀ ਗੱਭਣ ਦੀ 100 ਦੀ 100% ਗਾਰੰਟੀ ਆ, ਕਿਉਂਕਿ ਗਾਂਹ ਵਾਲੇ ਵੀਰ ਨੂੰ ਸਕੈਨ ਹੋ ਜੇ ਤਾਂ ਤਸੱਲੀ ਹੋ ਜਾਂਦੀ ਹੈ।
ਹਾਂ ਹਾਂ, ਆਪਣੇ ਕੋਲ ਸਹੀ ਹੈ।
ਗਾਂਹ ਵਾਲੇ ਵੀਰ ਨੂੰ ਤਸੱਲੀ ਹੋ ਜਾਂਦੀ, ਬਾਈ ਨੂੰ ਤਾਂ ਪਤਾ ਹੀ ਹੈ ਕਿਉਂਕਿ ਬਾਈ ਦੀ ਤਾਂ ਮੱਝ ਆ। ਤੇ ਬਾਈ ਦੁੱਧ ਕਿੰਨਾ ਤਿਆਰ ਹੈ?
ਦੁੱਧ ਬਈ 6.5 ਲੀਟਰ, ਆਪਾਂ 6 ਲੀਟਰ ਕਹਿ ਕੇ ਦੇ।
6 ਲੀਟਰ ਤਿਆਰ ਹੈ।
ਹਾਂ, ਜਿਹੜੀ ਚੋਰੀ।
ਤੇ ਕਿੰਨਵੇਂ ਸੂਏ ਵਾਸਤੇ ਗੱਭਣ ਆਈ?
ਹਾਂਜੀ, ਇਹ ਦੂਜੇ ਸੂਏ ਸੂਈ ਆ, ਤੀਜੇ ਸੂਏ।
ਕਿੰਨ ਤੀਜੇ ਸੂਏ ਵਾਸਤੇ ਗੱਭਣ ਆ। ਠੀਕ ਹੈ, ਇਹ ਵੀ ਤੋਰ ਕੇ ਦਿਖਾ ਦਿਓ ਜੀ। 6.5 ਲੀਟਰ ਦਾ ਨੈਟ ਤਿਆਰ ਆ। ਬਾਈ ਕਹਿੰਦਾ ਆਪਾਂ 6 ਦੀ ਗਾਰੰਟੀ ਲੈਂਦੇ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਤੋਂ ਵੱਧ ਚੰਗਾ। 45 ਦਿਨਾਂ ਦੀ ਬਾਈ ਦੱਸਦਾ ਕਿ ਗੱਭਣ 100 ਦੀ 100% ਆਪਾਂ ਸਕੈਨ ਕਰਵਾ ਕੇ ਦੇਵਾਂਗੇ। ਜਿਹੜਾ ਵੀਰ ਲੈ ਕੇ ਜਾਊਗਾ ਬਿਨਾਂ ਸਕੈਨ ਤੋਂ ਨਹੀਂ ਦੇਣੀ ਜੀ, ਕਿਉਂਕਿ ਬਾਈ ਵੱਲੋਂ ਤਾਂ 100% ਹੀ ਆ। ਜਿਹੜਾ ਵੀਰ ਲੈ ਕੇ ਜਾਊ ਆਪਦੀ ਗਾਰੰਟੀ ਜ਼ਰੂਰ ਕਰਕੇ ਲੈ ਕੇ ਜਾਵੇ, ਕਿਉਂਕਿ ਜੇ ਚੈੱਕ ਗੱਭਣ ਹੋਈ ਤਾਂ ਫੀਸ ਅਗਲੇ ਦੀ ਆ, ਲੈਣ ਵਾਲੇ ਦੀ, ਤੇ ਜੇ ਬਾਈ ਕਹਿੰਦਾ ਖਾਲੀ ਉਹਨਾਂ ਨੇ ਕਹਿ ਤਾ ਤਾਂ ਸਾਰੀ ਫੀਸ, ਭੁੰਡੀ ਦਾ ਕਿਰਾਇਆ, ਸਾਰਾ ਕੁਛ ਬਾਈ ਕਹਿੰਦਾ ਮੈਂ ਆਪਦੇ ਕੋਲੋਂ ਦੇਊਂਗਾ।
ਸਣੇ ਕਿਰਾਇਆ।
ਯਾਨੀ ਜਿਹੜਾ ਵੀਰ ਆਊਗਾ ਉਹਨੂੰ ਕੋਈ ਖਰਚਾ ਨਹੀਂ ਪਊਗਾ। ਤੇ ਮੁੱਲ ਬਾਈ ਇਹਦਾ?
ਇਹਦਾ ਮੁੱਲ ਬਈ 56,000 ਰੁਪਏ।
ਠੀਕ ਆ, ਵਿੱਚੋਂ ਮਾਨਤਾਨ
ਕਰ ਦਿਆਂਗੇ, ਸਣੇ ਕੱਟਾ ਕਹਿੰਦੇ ਇਹਨੂੰ ਤਿੰਨ ਲੱਖ ਹਜ਼ਾਰ।
ਵਿੱਚ ਹੀ ਕੱਟਾ ਜੀ?
ਹਾਂ, ਸਾਰਾ ਹੀ ਦੇ ਦਾਂਗੇ।
ਇਹਦਾ ਕੱਟਾ ਕਿ ਵੈਸੇ ਅੱਡ ਆ ਜੀ?
ਨਹੀਂ, ਇਹਦਾ ਚਾਹੁੰਦਾ ਹੈ ਮਾੜਾ ਮੋਟਾ।
ਅੱਛਾ ਜੀ, ਇਹਦੇ ਮਗਰ M29 ਦਾ ਕੱਟਾ ਵੀ ਆ ਜੀ। ਤੇ ਚੈੱਕ ਕਰ ਸਕਦੇ ਹੋ 56,000 ਚ M29 ਦਾ ਕੱਟਾ।
ਹਾਂ,
ਬਾਕੀ ਤੁਸੀਂ ਦੇਖ ਲਓ ਜੀ, ਨਿਸ਼ਾਨੀ ਆ, ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। M29 ਦਾ ਟੀਕਾ ਸੀਮਨ ਲੱਗਿਆ ਸੀ।
ਕੱਟਾ ਲਾ ਕੇ।
ਬਾਕੀ ਕੱਦ ਕਾਠ ਚੰਗਾ, 5 ਮਹੀਨੇ ਉਮਰ ਆ ਇਹਦੀ ਵੀ, ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਲਓ ਜੀ। ਸਿੰਗ ਵੀ ਕੁੰਡਾ ਕਰੂਗਾ, ਮੋੜ ਦਾ ਤੁਰਿਆ ਹੁੰਦਾ ਜੀ।
ਆਈ ਜੀ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਵੀ ਚੈੱਕ ਕਰ ਲਓ। M29 ਦਾ ਕੱਟਾ ਤੇ ਤੋਕੜ-ਗੱਬਣ ਮੱਝ, 6 ਕਿਲੋ ਦੁੱਧ ਆ, 45 ਦਿਨਾਂ ਦੀ ਬਾਈ ਦੱਸਦਾ ਗੱਭਣ ਆ। 56,000 ਰੁਪਇਆ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।